नमस्कार, रिपोर्टर अजय महाजन। आप देख रहे हैं रोज के रोज अजय महाजन आपको कोई ना कोई नई चीज, नई न्यूज लेकर आती है। आज हम निखिल जी से मिलने हैं, जो निखिल महाजन जी है, समाज सेवा काम करते हैं और आज उन्होंने मेडिसिन के बारे में हम उनसे पूछते हैं कि उन्होंने जो संस्था खोली है, वो जो दवाइयाँ देते हैं और वो जो उन्होंने मीटिंग की है, उनके विषय में पूछते हैं कि सर, पहले तो जय श्री राम।
ਜੈ ਸ਼੍ਰੀ ਰਾਮ ਜੀ।
आज जो आपने मीटिंग रखी थी दवाइयों के मुद्दे के ऊपर, कौन से डॉक्टर हैं, क्या नाम है और क्या आप समाज सेवा में कर रहे हैं, दवाइयाँ किस किस को दे रहे हैं, जैसे जरूरतमंद लोग होते हैं उनकी आप क्या मदद कर रहे हैं?
ਦੇਖੋ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਮੇਂ-ਸਮੇਂ ਤੇ ਆ ਕੇ ਜਿਹੜਾ ਕਿ ਸਾਡੀ ਸੁਸਾਇਟੀ ਵੱਲੋਂ ਜੋ ਲੋਕਾਂ, ਜ਼ਰੂਰਤਮੰਦ ਲੋਕਾਂ ਨੂੰ ਅਸੀਂ ਮੈਡੀਸਨ ਲਈ ਇੱਕ ਤੁਹਾਨੇ ਲਾਸਟ ਟਾਈਮ, ਲਾਸਟ ਮੰਥ ਵੀ ਤੁਸੀਂ ਆਏ ਸੀ, ਗੁਰਦਾਸਪੁਰ Health Care and Helping Society ਹਾਂ, ਉਹ ਪ੍ਰਭੂ ਦੀ ਕਿਰਪਾ ਨਾਲ, ਰਾਮ ਜੀ ਦੀ ਕਿਰਪਾ ਨਾਲ ਅੱਜ ਰਜਿਸਟਰ ਵੀ ਹੋ ਗਈ ਹੈ।
का नाम रखा गया है। बड़ी मुबारक है इस बात की आपको।
ਧੰਨਵਾਦ ਜੀ, ਧੰਨਵਾਦ। ਔਰ ਅੱਜ ਉਹਦੇ ਵਿੱਚ 105 ਮੈਂਬਰਸ ਜਿਹੜੇ ਆ ਉਹ 'ਚ ਵਿਦਇਨ 3 ਮੰਥਸ ਦੇ ਵਿੱਚ ਹੋ ਗਏ ਆ।
पहले कितने थे आपकी टीम में भैया, कितने मेंबर्स काम कर रहे हैं?
105 ਹੋ ਗਏ ਆ ਜੀ ਅੱਜ। ਔਰ ਉਹਨਾਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਪ੍ਰਭੂ ਸ਼੍ਰੀ ਰਾਮ ਜੀ ਦੇ ਜਿਹੜੇ ਆਸ਼ੀਰਵਾਦ ਕਰਨ ਨਾਲ ਅੱਜ 3 ਮਹੀਨਿਆਂ ਦੇ ਵਿੱਚ 62 ਪਲੱਸ, ਮਤਲਬ ਕਿ 62 ਦੀ ਵੈਲਿਊ ਜਿਹੜੀ ਹੈ, 62 ਜ਼ਰੂਰਤਮੰਦ ਲੋਕਾਂ ਨੂੰ ਮੈਡੀਸਨ ਔਰ ਕੁਝ ਜਿਹੜੇ ਬਹੁਤ ਹੀ ਨੀਡੀ ਸੀ, ਜਿਨ੍ਹਾਂ ਦੇ ਘਰ ਅਸੀਂ ਮੈਡੀਸਨ ਦੇਣ ਗਏ ਸੀ, ਉਹਨਾਂ ਨੂੰ ਰਾਸ਼ਨ ਵੀ ਦਿੱਤਾ ਗਿਆ ਕਿ ਉਹਨਾਂ ਕੋਲ ਰਾਸ਼ਨ ਵੀ ਨਹੀਂ ਸੀ। ਔਰ ਮੇਨ ਅੱਜ ਜਿਹੜੀ ਮੇਨ ਮੀਟਿੰਗ, ਪ੍ਰਭੂ ਦੀ ਕਿਰਪਾ ਕਹਿ ਸਕਦੇ ਹਾਂ, ਗੁਰਦਾਸਪੁਰ ਵਾਸੀਆਂ ਦਾ ਪਿਆਰ ਕਹਿ ਸਕਦੇ ਹਾਂ, ਮੈਂਬਰਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ। ਅੱਜ ਸਾਡਾ ਡਾਕਟਰ ਹੈਗੇ ਆ ਰਕੇਸ਼ ਕੁਮਾਰ ਜੀ, ਸੰਗਲਪੁਰਾ ਰੋਡ ਦੇ ਉੱਪਰ ਸਮਤਾ ਯੋਗ ਆਸ਼ਰਮ ਦੇ ਉੱਪਰ ਉਹਨਾਂ ਨੇ ਮਾਨਵ ਸੇਵਾ ਡਿਸਪੈਂਸਰੀ ਖੋਲ੍ਹੀ ਦੀ ਹੈ। ਬਹੁਤ ਹੀ ਨਾਈਸ ਪਰਸਨ ਨੇ। ਅੱਜ ਉਹਨਾਂ ਨਾਲ ਸਾਡੇ ਨਾਲ ਇੱਕ ਕੋਲੈਬੋਰੇਸ਼ਨ ਟਾਈਪ ਹੋਈ ਹੈ ਕਿ 60 ਈਅਰ ਤੋਂ ਪਲੱਸ ਤੋਂ ਉੱਪਰ ਜਿੰਨੇ ਵੀ ਲੇਡੀਜ਼ ਹੈ, ਜੈਂਟਸ, ਜਿਹੜੇ ਜ਼ਰੂਰਤਮੰਦ, ਜਿਨ੍ਹਾਂ ਦੀ ਕੋਈ ਇਨਕਮ ਨਹੀਂ ਹੈ ਜਾਂ ਇੱਕ ਨਾਰਮਲ ਜੀ 1500 ਪੈਨਸ਼ਨ ਲੈ ਰਹੇ ਹੈ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਨਹੀਂ ਹੈ, ਕੋਈ ਉਹਨਾਂ ਦਾ ਬੇਟਾ ਨਹੀਂ ਹੈ ਜਾਂ ਬੇਟੀ ਨਹੀਂ ਹੈ, ਉਹ ਮਤਲਬ ਇਕੱਲੇ ਰਹਿੰਦੇ ਨੇ। ਉਹ 1500 ਰੁਪਏ ਨਾਲ ਦੇਖੋ ਗੁਜ਼ਾਰਾ ਕਰਨਾ ਥੋੜਾ, ਮੈਂ ਲਾਸਟ ਟਾਈਮ ਵੀ ਇਹ ਗੱਲ ਕੀਤੀ ਸੀ, ਮੁਸ਼ਕਿਲ ਹੋ ਜਾਂਦੀ ਹੈ। ਤੇ ਉਹ ਸਾਡਾ ਅੱਜ ਟਾਈ ਅਪ ਹੋਇਆ ਡਾਕਟਰ ਰਕੇਸ਼ ਕੁਮਾਰ ਜੀ ਦਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਉਹਨਾਂ ਨੇ ਸਾਡੀ ਸੁਸਾਇਟੀ ਨਾਲ ਮਤਲਬ ਟਾਈ ਅਪ ਕੀਤਾ ਹੈ, ਗੁਰਦਾਸਪੁਰ Health Care and Helping Society ਨਾਲ, ਕਿ ਸਾਡੇ ਇਹੋ ਹੀ ਇੱਕ ਵਿਚਕਾਰ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੱਕ ਸਮਝੌਤਾ ਹੋਇਆ ਹੈ ਕਿ 60 ਸਾਲ ਤੋਂ ਉੱਪਰ ਜਿੰਨੇ ਵੀ ਓਲਡ ਪਰਸਨ ਜਿਹੜੇ ਨੀਡੀ, ਜ਼ਰੂਰਤਮੰਦ ਹੈ, ਜਿਨ੍ਹਾਂ ਦਾ ਕੋਈ ਇਨਕਮ ਸੋਰਸ ਨਹੀਂ ਜਾਂ ਬਹੁਤ ਲੋਅਰ ਇਨਕਮ ਸੋਰਸ ਹੈ, ਉਹਨਾਂ ਦੀ ਜਿਹੜਾ ਟ੍ਰੀਟਮੈਂਟ, ਕੋਈ ਨਾਰਮਲ ਮੈਡੀਸਨ ਚਾਹੀਦੀ ਹੈ, ਬੀਪੀ ਸ਼ੂਗਰ ਦੀ, ਕੋਈ ਟੈਸਟ ਕਰਵਾਉਣਾ ਚਾਹੁੰਦਾ ਵਾ ਆਪਣਾ, ਮਤਲਬ ਥਾਇਰਾਇਡ ਦਾ, ਕੁਝ ਵੀ, ਉਹ ਸਾਡੇ ਦੋਵਾਂ ਦੇ ਸਹਿਯੋਗ ਨਾਲ, ਮਾਨਵ ਸੇਵਾ ਡਿਸਪੈਂਸਰੀ ਔਰ ਗੁਰਦਾਸਪੁਰ ਹੈਲਥ ਕੇਅਰ ਹੈਲਪਿੰਗ ਸੁਸਾਇਟੀ ਦੇ ਦੁਆਰਾ ਉਹਨਾਂ ਨੂੰ ਇੱਕ ਫ੍ਰੀ ਆਫ ਕਾਸਟ the medicine ਦਿੱਤੀ ਜਾਏਗੀ। ਇਹ ਇੱਕ ਪ੍ਰਭੂ ਦੀ ਕਿਰਪਾ ਨਾਲ ਬੜਾ ਵਧੀਆ ਉਪਰਾਲਾ ਸ਼ਹਿਰ 'ਚ ਅਸੀਂ ਕਰ ਰਹੇ ਹਾਂ ਔਰ ਤੁਹਾਡੇ ਚੈਨਲ ਥਰੂ ਅਸੀਂ ਇਹੋ ਹੀ ਮੈਸੇਜ ਦੇਣਾ ਚਾਹਾਂਗੇ ਸਮਾਜ ਦੇ ਵਿੱਚ ਕਿ ਜੇ ਕਿਸੇ ਵੀ ਤੁਹਾਡੇ ਆਲੇ ਦੁਆਲੇ ਕੋਈ ਵੀ ਕੋਈ ਜ਼ਰੂਰਤਮੰਦ ਹੈਗਾ ਤੇ ਤੁਸੀਂ ਉਹਦੀ ਸਾਡੇ ਕੋਲ ਇਨਕੁਆਇਰੀ ਭੇਜੋ। ਜੇ ਉਹ ਜੈਨੂਅਨ ਕੇਸ ਹੋਏਗਾ, ਵੈਰੀਫਾਈ ਕਰਾਂਗੇ। ਤੁਹਾਨੂੰ ਮੈਂ ਲਾਸਟ ਟਾਈਮ ਕਿਹਾ ਸੀ ਕਿ ਸਾਡੀ ਇੱਕ ਫੋਰ ਮੈਂਬਰੀ ਵੈਰੀਫਿਕੇਸ਼ਨ ਟੀਮ ਬਣੀ ਦੀ ਹੈ, ਉਹ ਵੈਰੀਫਾਈ ਕਰਦੇ ਆ, ਇਨਕੁਆਇਰੀ ਕਰਦੇ ਆ ਸਾਰੀ ਕਿ ਇਹ ਜਿਹੜਾ ਵਾਕਈ ਜ਼ਰੂਰਤਮੰਦ ਹੈ।
तो ये जैसे आप कहते हैं जरूरतमंद की आप मदद करते हैं, और कई लोग ऐसे जरूरतमंद होते हैं, आपको कैसे पता लगा कि जो आपको वो फोन करते हैं, क्या हिसाब किताब होता है, इसके बारे में बताइएगा कि आप जरूरतमंद के पास कैसे पहुंचते हैं आप?
ਸਾਡਾ ਇੱਕ ਆਫਿਸ ਦੇਖੋ, ਸਮਾਜ ਇੱਕ ਤੁਹਾਡੇ ਕਾਰਨ ਜਿਵੇਂ ਸਾਡੇ ਮੈਂਬਰਸ ਆ, ਉਹ ਇਨਕੁਆਇਰੀ ਦੱਸਦੇ ਆ, ਕੋਈ ਚੈਨਲ ਮੀਡੀਆ ਵਾਲੇ ਦੱਸਦੇ ਨੇ, ਕੋਈ ਉਜਾਗਰ ਕਰਦੇ ਨੇ। ਦੂਸਰਾ ਸਾਡਾ ਇੱਕ ਫਸਟ ਆਫਿਸ ਆਪਣਾ ਹੈਗਾ ਇੱਕ ਵੇਰਕਾ ਮਿਲਕ ਪਲਾਂਟ ਓਪੋਜ਼ਿਟ, ਜਿੱਥੇ ਅਸੀਂ 10 ਤੋਂ 5 ਮੈਂ ਖੁਦ ਪਰਸਨਲੀ ਉੱਥੇ ਬਹਿੰਦਾ। ਕੋਈ ਸਾਨੂੰ ਕੰਟੈਕਟ ਫੋਨ 'ਚ ਵੀ ਕਰ ਸਕਦਾ। ਦੂਸਰਾ ਸਾਡਾ ਆਫਿਸ ਹੈਗਾ ਜੀ YP tower ਦੇ ਵਿੱਚ ਹੈਗਾ, ਈਜ਼ੀ ਡੇ ਦੇ ਓਪੋਜ਼ਿਟ, ਜੇਲ੍ਹ ਰੋਡ। ਉੱਥੇ ਮਹਾਜਨ ਕੰਪਿਊਟਰ ਤੇ ਸਾਡੇ ਵਾਈਸ ਪ੍ਰਧਾਨ ਜੀ ਹੈ ਜਿਹੜੇ ਇਸ ਸੁਸਾਇਟੀ ਦੇ, ਉਹਨਾਂ ਦਾ ਮਹਾਜਨ ਕੰਪਿਊਟਰ ਨਾਮ ਤੇ ਸ਼ਾਪ ਹੈ। ਉਹ ਸਵੇਰੇ 10 ਤੋਂ 8 ਉੱਥੇ ਮਿਲਦੇ ਆ। ਤੁਸੀਂ ਉਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ। ਮੈਂ ਤੁਹਾਡੇ ਚੈਨਲ ਥਰੂ ਆਪਣਾ ਐਡਰੈਸ ਵੀ ਦੱਸਤਾ, ਮੋਬਾਈਲ ਨੰਬਰ ਵੀ ਮੋਸਟਲੀ ਫੇਸਬੁੱਕ 'ਚ ਵੀ ਹੈਗਾ, ਫਿਰ ਵੀ ਮੈਂ ਰਿਪੀਟ ਕਰ ਦਾਂਗਾ। ਕੋਈ ਵੀ ਜ਼ਰੂਰਤਮੰਦ, ਬੜਾ ਹੀ ਬਾਰ-ਬਾਰ ਇਹ ਕਹਿੰਦੇ ਆ ਕਿ ਜ਼ਰੂਰਤਮੰਦ ਹੋਣਾ ਚਾਹੀਏ ਜੈਨੂਅਨ। ਅਸੀਂ ਉਹਦੀ ਮੈਡੀਸਨ ਔਰ ਕੁਝ ਮੈਡੀਕਲ ਟੈਸਟ, ਕੁਝ ਇਕਵਿਪਮੈਂਟਸ ਜਿਹੜੇ ਅੰਡਰ 3000, ਲਾਸਟ ਟਾਈਮ ਆਈ ਤੁਹਾਡੇ ਨਾਲ 2000 ਕੀਤਾ ਸੀ।
ਜੀ।
ਪ੍ਰਭੂ ਦੀ ਕਿਰਪਾ ਨਾਲ ਸਾਡੇ ਨਾਲ ਬਹੁਤ ਬੰਦੇ ਜੁੜੇ ਨੇ। ਹੁਣ ਅਸੀਂ ਉਹਨੂੰ 3000 ਰੁਪਇਆ ਲਿਮਟ ਕਰਤੀ ਹੈ ਕਿ ਆਪਾਂ ਹੁਣ 3000 ਤੱਕ ਕਰਤੀ ਹੈ ਕਿ ਕੋਈ ਵੀ ਨੀਡੀ ਪਰਸਨ ਦੀ ਇਹੀ ਵਨ ਟਾਈਮ 3000 ਤੱਕ ਦੀ ਮੈਡੀਕਲ ਐਕਸਪੈਂਸਿਸ ਜਿਹੜਾ ਸੀ ਉਹ ਸਾਡੀ ਸੁਸਾਇਟੀ ਬੇਅਰ ਕਰੇਗੀ।
फोन नंबर भी आप बोलिएगा, जिस तरह कि आपको फोन नंबर से काफी आपको मदद मिल सकती है।
ਦੇਖੋ ਜੀ, ਮੇਰਾ ਨਾਮ ਨਿਖਿਲ ਗੁਪਤਾ ਹੈ। ਮੈਂ ਮੌਜੂਦਾ ਜਿਹੜਾ ਪ੍ਰਧਾਨ ਹੈ ਗੁਰਦਾਸਪੁਰ Health Care and Helping Society ਆ। ਮੇਰਾ ਨੰਬਰ 9216522773 ਹੈ ਔਰ ਸਾਡੇ ਸੁਸਾਇਟੀ ਦੇ ਵਾਈਸ ਪ੍ਰਧਾਨ ਜਿਹੜੇ ਰਾਹੁਲ ਮਹਾਜਨ ਜੀ, ਮਹਾਜਨ ਕੰਪਿਊਟਰ, ਓਪੋਜ਼ਿਟ ਈਜ਼ੀ ਡੇ, YP tower, jail road, ਉਹਨਾਂ ਦਾ ਨੰਬਰ ਹੈਗਾ 9814219423। ਤੇ ਮੈਂ ਤੁਹਾਡੇ ਐਸੇ ਚੈਨਲ ਥਰੂ ਇਹੋ ਮੈਸੇਜ ਦਾਂਗਾ ਕਿ ਜੇ ਤੁਹਾਡੇ ਆਸ-ਪਾਸ ਕੋਈ ਨੀਡੀ ਪਰਸਨ ਹੁੰਦਾ ਤੇ ਉਹਦਾ ਬਾਰੇ ਜ਼ਰੂਰ ਦੱਸੋ। ਇੱਕ ਮੈਂ ਛੋਟੀ ਜਿਹੀ ਪੁਆਇੰਟ ਹੋਰ ਦੱਸਾਂਗਾ, ਅਸੀਂ ਇੱਕ ਮੰਥਲੀ ਡੋਨੇਸ਼ਨ ਰੱਖੀ ਦੀ ਹੈ, ਜੇ ਸਾਡੇ ਨਾਲ ਕੋਈ ਜੁੜਨਾ ਚਾਹੁੰਦਾ ਸ਼ਹਿਰ ਦੇ ਲੋਕ।
आपने बात की थी इसके विषय में कि 200 रुपया हम मतलब आप किसी को इतना मजबूर नहीं करते कि 200 रुपये तो हर बंदा दे सकता है इस बात को।
ਹਾਂ, ਅਸੀਂ ਨਹੀਂ, ਨਹੀਂ, ਫੋਰਸ ਸਹੀ ਨਹੀਂ ਕਰਨਾ ਚਾਹੁੰਦੇ ਅਸੀਂ, ਕਹਿੰਦੇ ਕਿਸੇ ਦੀ ਆਪਣੀ ਆਤਮਾ ਮੰਨੇ। ਅੱਗੇ ਜਿਵੇਂ ਹੁਣ ਕਈਆਂ ਨੂੰ ਲੱਗਦਾ ਕਿ ਇਹ ਸੁਸਾਇਟੀ ਦਾ ਨਿਖਿਲ ਕਰ ਰਿਹਾ, ਨਿਖਿਲ ਨਹੀਂ ਕਰ ਰਿਹਾ ਸਰ, ਇਹ ਪ੍ਰਭੂ ਦੀ ਕਿਰਪਾ ਨਾਲ ਸਾਰੇ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ।
ਜੇ ਮੈਂ ਤੁਹਾਡੇ ਇਸ ਚੈਨਲ ਤੋਂ ਕਹਾਂਗਾ, ਸਾਡੀ ਸੁਸਾਇਟੀ ਦਾ ਹੀ ਮੰਥਲੀ ਮਿਨੀਮਮ ਡੋਨੇਸ਼ਨ 200 ਰੁਪੀਸ ਰੱਖੀ ਦੀ ਹੈ। ਜੇ ਕੋਈ ਆਪਣੀ ਸਵ ਇੱਛਾ ਨਾਲ ਵੋਲੰਟਰੀ, ਕਿਸੇ ਨੂੰ ਫੋਰਸ ਨਹੀਂ ਹੈ, ਕਿਸੇ ਨੂੰ ਜ਼ਬਰਦਸਤੀ ਨਹੀਂ ਹੈ, ਮਿਨੀਮਮ ਅਸੀਂ 200 ਰੱਖਿਆ। ਜੇ ਕੋਈ ਜੁੜਨਾ ਚਾਹੁੰਦਾ ਹੈ, ਤੇ ਸਾਡੇ ਵੱਲੋਂ ਉਹਦਾ ਖੁੱਲ੍ਹਾ ਸਵਾਗਤ ਹੈ ਸਾਡੀ ਸੁਸਾਇਟੀ ਵੱਲੋਂ, ਕਿਉਂਕਿ ਦੇਖੋ ਨਾ, ਫਸਟ ਟਾਈਮ ਅਸੀਂ 8 ਬੰਦਿਆਂ ਦੀ ਮਦਦ ਕੀਤੀ ਸੀ, 8 ਦਸੰਬਰ ਤੋਂ ਸ਼ੁਰੂ ਕੀਤੀ ਸੀ ਤੇ 22 ਦਿਨਾਂ 'ਚ 8 ਦੇ ਲੋਕਾਂ ਦੀ। ਇਹ ਜਨਵਰੀ ਦੇ ਵਿੱਚ ਸਾਡੇ ਕੋਲ 28 ਇਨਕੁਆਇਰੀਆਂ ਆਈਆਂ, ਠੀਕ ਹੈ ਜੀ।
सर, एक ये बात बताइए कि जो आपके पास मदद मांगने के लिए आते हैं, आप जरूरतमंदों के लोगों की मदद भी करते हैं, आप उनकी इंक्वायरी करने के जैसे जाते हैं, वेरिफिकेशन जिसे कहा जाता है, वो करने जाते हैं, कि आप अकेले जाते हैं कि आपकी टीम जाती है और कितने दिनों में इसकी
अकेला मेरा ही नहीं है ये रिस्पॉन्सिबिलिटी, हमारे चार फोर मेंबरी टीम मेंबर्स हैं, वो भी जाते हैं। कई बार हमको टेलीफोनिक भी पता लग जाता है, जैसे कोई हमें भेजता है तो हम उसकी मतलब पूछ लेते हैं सिचुएशन कि वाकई ये रियलिटी में सही है, क्योंकि एक बंदे का अपनी फेस वैल्यू भी बड़ी होती है। कई लोग सही में बताते हैं कि ये जेन्युइन है और कई तो पता ही लग जाता है देख के कि ये फ्रॉड है या जेन्युइन है। तो मोस्टली अभी तक तो प्रभु कृपा से जितने भी केस आए हैं, वो प्रभु की कृपा से हमारी, मतलब कि जो जो उनकी नीड्स थी, जो मेडिसिन थी, किसी ने नेबुलाइजर मांगा था हमसे, किसी के हमने टेस्ट करवाए थे, किसी के थायराइड के टेस्ट थे। अभी 3-4 दिन पहले एक लेडीज़ की आई थी कि मेरी ईसीजी की प्रॉब्लम आ रही है, मेरे को मेडिसिन, तो हमारे डॉक्टर करण जी हैं, वो भी हमारे टीम मेंबर हैं।
वो कहाँ के हैं?
वो हमारे बाबोवाल रोड पे, वहाँ पे एक एसजीसीजीएस जो हॉस्पिटल है, वो फाउंडेशन की तरफ से चलता है। डॉक्टर करण जी हमारा बहुत साथ देते हैं। हमारे दो हॉस्पिटल या एक क्लिनिक के साथ हमारा टाई अप हुआ है, डॉक्टर करण के साथ हुआ हुआ है बाबोवाल रोड पे। अगर कोई जरूरतमंद वहाँ भी चला जाए, सोसाइटी का नाम ले, अगर वो जेन्युइन केस होगा तो मेडिसिन की जो प्रभु ने हमारी ड्यूटी लगाई है, वो जरूर हम पूरा करेंगे जरूरतमंद।
जैसे निखिल जी बोलते हैं कि हमने शुरू किया था 2000 रुपये से, अब हो गया है 3000 रुपये। काफ़ी मदद लोगों की कर रहे हैं ये जरूरतमंद, जैसे कि कोई बीमार या जिनकी मेडिसिन, जिनके घर में कोई भी नहीं है, चाहे वो आदमी हो या लेडीज़ हो, जिनके पास दवाई नहीं है, ईसीजी कराना चाहते हैं, किसी भी तरह की वो मुश्किल करते हैं तो इनको फ़ोन कर देते हैं और ये भागते हुए उनकी इंक्वायरी करते हैं, जिसे कि वेरिफिकेशन कहा जाता है, वो करके उनकी मदद करते हैं। बहुत ही अच्छा नेक काम करते हैं और मेरा चैनल इनको बहुत बहुत मुबारक देता है। ऐसे लोगों के लिए ये हमेशा आगे ही रहते हैं। विशेष रिपोर्ट अजय महाजन।